ਕੌਮ ਦਾ ਇਤਿਹਾਸ ਨਹੀਂ ਹੁੰਦਾ, ਉਹ ਕੌਮ ਜਲਦੀ ਭੁੱਲ ਜਾਂਦੀ ਹੈ। ਗਰੀਬ ਜੋ ਕਿਰਤੀ ਵਰਗ ਹੈ, ਉਹਦੀ ਇੱਜ਼ਤ ਨੂੰ ਉਹ ਕੱਖ ਨਹੀਂ ਸਮਝਦੇ। ਡੀਜੇ ਵਾਲੇ ਬੰਦੇ ਨੇ, ਉਹ ਵਪਾਰੀ ਲੋਕ, ਉਸ ਬੱਚੀ ਦੇ ਨਾਲ ਡਟ ਕੇ ਖੜੇ ਆ। ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਸੀ, ਜਿਹਨੇ ਜਾਣਬੁੱਝ ਕੇ ਆਪਣੀ ਧੌਂਸ ਵਿੱਚ।
K T ਉੱਨੀ ਸੌ ਪੰਜਾਹ 'ਚ ਤੁਹਾਡਾ ਨਿੱਘਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ ਕੋਟ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਦਰਸ਼ਕੋ, ਅੱਜ ਆਪਾਂ ਪਹੁੰਚੇ ਹਾਂ ਪ੍ਰੋਫੈਸਰ ਹਰਨੇਕ ਸਿੰਘ ਜੀ ਕੋਲ। ਉਹਨਾਂ ਨਾਲ ਕੁਝ ਗੱਲਬਾਤ ਕਰਾਂਗੇ, ਕੁਝ ਲੋਕ ਪੱਖੀ ਗੱਲਾਂ, ਲੋਕ ਮੁੱਦਿਆਂ ਤੇ ਤੇ ਹੋਰ ਜਿਹੜੀ ਪੰਜਾਬ ਦੇ ਵਿੱਚ ਚਰਚਾ ਚੱਲ ਰਹੀ ਆ ਸੋਸ਼ਲ ਮੀਡੀਆ ਤੇ, ਫੇਸਬੁੱਕਾਂ ਤੇ, ਉਹਨਾਂ ਬਾਰੇ ਕਰਾਂਗੇ ਗੱਲਬਾਤ। ਕਰਾਂਗੇ ਕੁਝ ਤਿੱਖੇ ਸਵਾਲ, ਉਹਨਾਂ ਸਵਾਲਾਂ ਦੇ ਲਵਾਂਗੇ ਜਵਾਬ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੈਂ ਕਿਰਤੀ ਚੈਨਲ ਅਤੇ ਉਹਨਾਂ ਦੇ ਸਰੋਤਿਆਂ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣੇ ਵਿਚਾਰ ਪ੍ਰਗਟ ਕਰਨ ਦਾ ਮੌਕਾ ਦਿੱਤਾ ਹੈ। ਤੋ ਅੱਜ ਦਾ ਜੋ ਵੀ ਸਵਾਲ ਪੁੱਛਣਗੇ, ਮੈਂ I'll speak properly and response properly.
Professor ਸਾਹਿਬ, ਜਿਵੇਂ ਅੱਜ ਕੱਲ ਬਹੁਤ ਚਰਚਾ ਦਾ ਵਿਸ਼ਾ ਬਣਿਆ ਪਿਆ, ਇੱਕ ਲੜਕੀ ਆ ਸਿਮਰਨ, ਜਿਹੜੀ ਇੱਕ ਵਿਆਹ ਸ਼ਾਦੀ ਦੇ ਉੱਤੇ ਡਾਂਸ ਕਰ ਰਹੀ ਸੀ, ਸਟੇਜ ਦੇ ਉੱਤੇ ਭੰਗੜਾ ਪਾ ਰਹੀ ਸੀ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਦੇ ਨਾਲ ਜਿਹੜੀ ਬਦਤਮੀਜ਼ੀ ਕੀਤੀ ਗਈ ਆ, ਦਾਰੂ ਪੀ ਕੇ, ਸ਼ਰਾਬ ਪੀ ਕੇ ਉਹਦੇ ਜਿਹੜਾ ਸ਼ਰਾਬ ਵਾਲਾ ਗਲਾਸ ਵੀ ਉਹਦੇ ਮਾਰ ਦਿੱਤਾ ਗਿਆ ਤੇ ਉਹ ਕੁੜੀ ਦੇ ਨਾਲ ਜਿਹੜਾ, ਜਿੱਥੇ ਤੱਕ ਕਿ ਉਹ ਕੁੜੀ ਕਹਿੰਦੀ ਮੇਰੇ ਨਾਲ ਬਹੁਤ ਧੱਕਾ ਹੋਇਆ। ਉਹਨੇ ਉਹਦੇ ਬਾਰੇ ਤੁਸੀਂ ਕੀ ਕਹੋਗੇ? ਉਹਨਾਂ ਲੋਕਾਂ ਨੇ ਉਹਦੇ ਨਾਲ ਕਿਉਂ ਕਰਿਆ? ਕਿਉਂ ਐਵੇਂ ਦੀ ਘਟਨਾ ਵਾਪਰੀ? ਉਹਦੇ ਵਿੱਚ ਗਲਤੀ ਕੁੜੀ ਦੀ ਹੋ ਸਕਦੀ ਆ ਜਾਂ ਗਲਤੀ ਉਸ ਮੁੰਡੇ ਦੀ ਹੋ ਸਕਦੀ ਆ ਜਾਂ ਗਲਤੀ ਉਹਨਾਂ ਡੀਜੇ ਵਾਲਿਆਂ ਦੀ ਹੋ ਸਕਦੀ ਆ? ਕਿਹਦੀ ਇਹਦੇ ਵਿੱਚ ਗਲਤੀ ਹੋ ਸਕਦੀ ਆ? ਕਿਉਂ ਇਹ ਘਟਨਾ ਹੋਈ?
ਸਾਥੀਓ, ਇਹ ਘਟਨਾ ਜਿਹੜੀ ਹੈ, ਇਹ ਜਿਹੜੀ ਪੰਜਾਬ ਦੇ ਵਿੱਚ ਸਾਡੀਆਂ ਜਿਹੜੀਆਂ ਬੱਚੀਆਂ ਨੇ, ਉਹ ਆਮ ਕਰਕੇ ਪਰਫਾਰਮ ਕਰਦੀਆਂ ਨੇ ਕਲਚਰਲ ਪ੍ਰੋਗਰਾਮਾਂ ਵਿੱਚ, ਵਿਆਹਾਂ ਵਿੱਚ, ਸ਼ਾਦੀਆਂ ਵਿੱਚ, ਪਾਰਟੀਆਂ ਵਿੱਚ, ਬਰਥਡੇ ਉੱਤੇ। ਤੇ ਉਹ ਜਿਸ ਵੇਲੇ ਪਰਫਾਰਮ ਕਰ ਰਹੀ ਸੀ, ਉਹਦੇ ਵਿੱਚ ਉਹਦੇ ਵਿੱਚ ਕੁਝ ਲੋਕ ਜਿਹੜੇ ਨੇ, ਸਾਡੀਆਂ ਧੀਆਂ ਭੈਣਾਂ, ਉਹ ਸਾਰਿਆਂ ਦੀਆਂ ਸਾਂਝੀਆਂ ਨੇ, ਉਹਨਾਂ ਦੇ ਪ੍ਰਤੀ ਜਿਹੜਾ ਮਾੜਾ ਸੋਚ ਰੱਖਦੇ ਹੋਏ ਉਹ ਜਿਸ ਵੇਲੇ ਪਰਫਾਰਮ ਕਰ ਰਹੀ ਸੀ ਬਹੁਤ ਹੀ ਵਧੀਆ ਤਰੀਕੇ ਨਾਲ, ਤਾਂ ਕੁਝ ਸ਼ਰਾਰਤੀ ਜਿਹੜੇ ਲੋਕ ਸਨ, ਉਹਨਾਂ ਨੇ ਤੈਸ਼ ਵਿੱਚ ਆ ਕੇ ਉਹਦੇ ਨਾਲ ਬਦਸਲੂਕੀ ਕੀਤੀ ਔਰ ਉਹਨੂੰ ਕੋਸ਼ਿਸ਼ ਕੀਤੀ ਮਜਬੂਰ ਕਰਨ ਦੀ ਕਿ ਉਹ ਸਟੇਜ ਤੋਂ ਥੱਲੇ ਆ ਕੇ ਉਹਨਾਂ ਨਾਲ ਨੱਚੇ। ਪਰ this is so sad ਕਿ ਕਾਸ਼ ਜੇਕਰ ਉਹਨਾਂ ਦੀ ਆਪਣੀਆਂ ਧੀਆਂ ਭੈਣਾਂ ਵੀ ਵਿਆਹ 'ਚ ਹਾਜ਼ਰ ਸੀਗੀਆਂ, ਉਹ ਉਹਨਾਂ ਨਾਲ ਅਜਿਹਾ ਨਾ ਕਰਦੀ। ਇਹਦਾ ਮਤਲਬ ਇਹ ਹੈ ਕਿ ਉਹ ਉਹਨਾਂ ਬੱਚਿਆਂ ਨਾਲ ਜਾਣ ਬੁੱਝ ਕੇ ਕਰ ਰਹੇ ਸਨ। ਉਹ ਇਸ ਕਰਕੇ ਹੋ ਰਿਹਾ ਸੀ ਕਿ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਕਲਾਕਾਰ ਨੇ, ਇਹਦਾ ਜਾਤੀ ਪਾਤੀ ਨਾਲ ਕੋਈ ਤਅੱਲੁਕ ਨਹੀਂ, ਕਲਾ ਜਿਹੜੀ ਹੈ ਉਹ ਸਭ ਦੀ ਸਾਂਝੀ ਹੈ ਇਸ ਸਮਾਜ ਦੇ ਵਿੱਚ। ਔਰ ਉਹ ਜਦੋਂ ਜਾ ਕੇ ਪਰਫਾਰਮ ਕਰਦੇ ਨੇ, ਕਈਆਂ ਦੀ ਮਜਬੂਰੀ ਵੀ ਹੈ, ਕਿਉਂਕਿ ਬਹੁਤ ਸਾਰੇ ਬੱਚਿਆਂ ਦਾ ਸ਼ੌਕ ਹੈ, ਕੋਈ ਦੀ ਮਜਬੂਰੀ ਹੈ। ਜੇਕਰ ਉਹ ਪਰਫਾਰਮ ਕਰ ਰਹੀ ਹੈ ਤਾਂ ਉਹਦੇ ਨਾਲ ਅਜਿਹਾ ਵਤੀਰਾ ਨਹੀਂ ਹੋਣਾ ਸੀ ਚਾਹੀਦਾ ਸੀ। ਇਹ ਜਿਹੜਾ ਵਤੀਰਾ ਹੋਇਆ ਉਹਦੇ 'ਚ ਇਹ it's a matter of highly shameful, ਬੜੇ ਅਫਸੋਸ ਦੀ ਸ਼ਰਮਨਾਕ ਗੱਲ ਹੈ ਕਿ ਉਹਨਾਂ ਵਿੱਚੋਂ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਸੀ, ਜਿਹਨੇ ਜਾਣਬੁੱਝ ਕੇ ਆਪਣੀ ਧੌਂਸ ਵਿੱਚ, ਕਿਉਂਕਿ ਇੱਕ ਜਿੰਨੇ ਵੀ ਮੈਂ ਦੇਖੇ ਨੇ ਕੇਸ, ਬਹੁਤ ਸਾਰੇ ਜਿਹੜੇ ਕਲਾਕਾਰਾਂ ਨੂੰ ਮਾਰਨ ਦਾ ਕੰਮ ਪੰਜਾਬ 'ਚ ਹੋਇਆ, ਉਹਨਾਂ ਨੂੰ ਦਬਾਉਣ ਦਾ ਕੰਮ ਹੋਇਆ, ਉਹ 'ਚ ਪੰਜਾਬ ਪੁਲਿਸ ਦੇ ਜਿਹੜੇ ਗੁੰਡੇ ਨੇ ਉਹਨਾਂ ਨੇ ਇਹ ਕੰਮ ਕਈ ਜਗ੍ਹਾ ਉੱਤੇ ਕਹੇ, ਕਈ ਜਿਹੜੇ ਕਲਾਕਾਰ ਗੋਲੀਆਂ ਨਾਲ ਮਾਰੇ ਵੀ ਗਏ, ਮੇਰੀ ਨੌਲੇਜ ਵਿੱਚ ਹੈ ਉਹਨਾਂ ਨੂੰ ਤਾਂ, ਪਰ ਮੈਂ I don't want to mention it now. ਪਰ ਇਹ ਜਿਹੜੀ ਘਟਨਾ ਹੋਈ ਹੈ ਮਾੜੀ ਹੋਈ ਹੈ, ਇਹ ਸਾਨੂੰ ਜ਼ਿੰਮੇਵਾਰ ਬਣਨਾ ਚਾਹੀਦਾ ਆਪਣੇ ਸਮਾਜ ਦੇ ਬੱਚਿਆਂ ਨੂੰ, ਉਹ ਵੀ ਸਾਡੀਆਂ ਧੀਆਂ ਭੈਣਾਂ ਨੇ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਕੱਲ੍ਹ ਨੂੰ ਸਾਡਾ ਬੱਚਾ ਵੀ, ਉਹ ਵੀ ਕੱਲ੍ਹ ਨੂੰ ਕਲਾਕਾਰ ਬਣ ਕੇ ਸਟੇਜ ਦੇ ਵਿੱਚ, ਫਿਲਮਾਂ ਵਿੱਚ ਔਰ ਕਿਸੇ ਕਿਸਮ ਦੀ ਕਲਾ, ਚਿੱਤਰਕਾਰੀ ਦੀ ਕਲਾ ਹੈ, ਕਲਚਰ ਦੀ ਕਲਾ ਹੈ, ਐਨੀ ਟਾਈਪ ਆਫ ਜਿਹੜਾ ਸਕਿੱਲ ਹੈ, ਸਕਿੱਲ ਡਿਵੈਲਪਮੈਂਟ ਹੈ, ਹੁਨਰ ਜੋ ਹੈ, ਉਹਦੀ ਕਦਰ ਕਰਨੀ ਚਾਹੀਦੀ ਹੈ। ਵੀ ਕੰਡੈਮ it. ਜਿਹੜੀ ਸਾਡੀ ਜਥੇਬੰਦੀ ਹੈ ਰਜ਼ਾ ਚੋਰ ਫੜੋ ਪੱਕਾ ਮੋਰਚਾ, ਬਾਮਸੇਫ ਔਰ ਇਹ ਜਿਹੜਾ ਸਾਡਾ ਹੋਰ ਵੀ ਬਹੁਤ ਸਾਰੇ ਸੰਗਠਨ ਨੇ, ਉਹ ਰਲ ਕੇ ਅਸੀਂ ਸਾਰੇ, ਈਵਨ ਜਿਹੜੀਆਂ ਖੱਬੇ ਪੱਖੀ ਪਾਰਟੀਆਂ ਨੇ, ਆਰਗੇਨਾਈਜੇਸ਼ਨ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਅਸੀਂ ਸਾਰੇ ਰਲ ਕੇ ਅਜਿਹੀ ਜਿਹੜੀ ਮਾੜੀ ਘਟਨਾ ਹੈ, ਘਿਨਾਉਣੀ ਘਟਨਾ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂ ਔਰ ਅਸੀਂ ਉਸ ਬੱਚੀ ਦੇ ਨਾਲ ਡਟ ਕੇ ਖੜੇ ਹਾਂ। ਅੱਗੇ ਤੋਂ ਪਹਿਲਾਂ ਵੀ ਅਸੀਂ ਇੱਕ ਵਾਰੀ, ਮੈਨੂੰ ਯਾਦ ਹੈ, ਅਜਿਹੀ ਘਟਨਾ ਵਾਪਰੀ ਸੀ, ਉਦੋਂ ਵੀ ਉਹਨਾਂ ਬੱਚਿਆਂ ਦਾ ਅਸੀਂ ਸਾਥ ਦਿੱਤਾ ਸੀ। ਚਾਹੇ ਕੋਈ ਮੁੰਡਾ ਹੈ, ਚਾਹੇ ਕੋਈ ਕੁੜੀ ਹੈ, ਚਾਹੇ ਕੋਈ ਸਿਆਣਾ ਬਜ਼ੁਰਗ ਹੈ, ਜੇਕਰ ਉਹ ਕਲਾ ਦਾ ਅਜਿਹਾ ਕਰ ਰਿਹਾ, ਆਪਣਾ ਉਹਨੂੰ ਪ੍ਰੈਜ਼ੈਂਟ ਕਰ ਰਿਹਾ, ਉਹ ਨਾਲ ਅਜਿਹੀ ਮਾੜੀ ਘਟਨਾ ਨਹੀਂ ਹੋਣੀ ਚਾਹੀਦੀ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਔਰ ਵਾਰਨਿੰਗ ਵੀ ਦਿੰਦੇ ਹਾਂ ਕਿ ਉਹ ਅਜਿਹਾ ਕੰਮ ਹੋਣ ਤੋਂ ਬਚਾਏ ਔਰ ਜਿਹੜੇ ਦੋਸ਼ੀ ਕਰਦੇ ਨੇ ਉਹਨਾਂ ਤੇ ਪਰਚਾ ਦਰਜ ਹੋਇਆ, ਉਹਨਾਂ ਤੇ ਪਰਚਾ ਦਰਜ ਕਰਕੇ ਬਣਦੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਅੰਦਰ ਜਿਹੜੀ ਬਣਦੀ ਸਜ਼ਾ ਦਿੱਤੀ ਜਾਵੇ, ਉਹਨੂੰ ਸਸਪੈਂਡ ਕੀਤਾ ਜਾਵੇ, ਡਿਸਮਿਸ ਕੀਤਾ ਜਾਵੇ ਜਿਹੜੇ ਬੰਦੇ ਨੇ ਅਜਿਹਾ ਕੀਤਾ। ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਹੋਏ ਤਾਂ ਕਿ ਅੱਗੇ ਤੋਂ ਆਉਣ ਵਾਲੇ ਲੋਕ ਅਜਿਹਾ ਨਾ ਕਰਨ।
ਇਹ ਜਿਹੜੇ ਆਪਾਂ ਗੱਲ ਕਰ ਰਹੇ ਹਾਂਗੇ, ਉੱਥੇ ਉਸ ਕੁੜੀ ਦੇ ਨਾਲ ਜਿਹੜੇ ਆਰਗੈਨਿਕ ਨੇ, ਜਿਹੜੇ ਡੀਜੇ ਵਾਲੇ ਨੇਗੇ, ਜਿਹੜੇ ਗਰੁੱਪ ਨੂੰ ਬਣਾਉਂਦੇ ਨੇ, ਅੱਗੇ ਲੈ ਕੇ ਆਉਂਦੇ ਨੇ, ਉਹ ਤਾਂ ਫਿਰ ਉਸ ਲੜਕੀ ਦੇ ਖਿਲਾਫ ਹੋ ਗਏ। ਉਹ ਤਾਂ ਕਹਿੰਦੇ ਵੀ ਦਾਰੂ ਪੀਤੀ ਸੀ, ਇਸ ਕੁੜੀ ਦੀ ਗਲਤੀ ਸੀ, ਜਦੋਂ ਕਿ ਆਪਾਂ ਵੀ ਉਹ ਵੀਡੀਓ ਦੇ ਵਿੱਚ ਚੱਲਦੀ 'ਚ ਦੇਖ ਰਹੇ ਹਾਂ ਵੀ ਉਹ ਕੁੜੀ ਨੇ ਦਾਰੂ ਜੇ ਪੀਤੀ ਹੁੰਦੀ ਤਾਂ ਉਹ ਬੇਹੋਸ਼ ਹੋ ਕੇ ਨਸ਼ੇ ਦੇ ਵਿੱਚ ਡਿੱਗਦੀ, ਤਾਂ ਉਹ ਆਪਣੀ ਸੰਭਾਲ ਕਰਦੀ ਉਹਦੇ ਤੇ? ਜਾਂ ਫਿਰ ਇਹ ਪੇਮੈਂਟਾਂ ਲੈਣ ਦੇ, ਉਹਨਾਂ ਨੇ ਡੀਜੇ ਵਾਲਿਆਂ ਨੇ ਆਪਣੀਆਂ ਪੇਮੈਂਟਾਂ ਲੈਣੀਆਂ ਹੋਣੀਆਂ, ਤਾਂ ਉਸ ਕੁੜੀ ਨੂੰ ਗਲਤ ਠਹਿਰਾਉਂਦੇ ਨੇ, ਉਹਨਾਂ ਨੇ ਪੇਮੈਂਟ ਆਪਦੀ ਜਿਹੜੀਆਂ ਵਾਪਸ ਉਹ ਤੋਂ ਲੈਣੀਆਂ ਹੋਣੀਆਂ।
ਬੱਚੇ, ਜਿਸ ਤੱਕ ਇਹ ਜਿਹੜੇ ਆਰਗੇਨਾਈਜ਼ਰਸ ਨੇ, ਜਿਹੜੇ ਡੀਜੇ ਵਾਲੇ ਬੰਦੇ ਨੇ, ਉਹ ਵਪਾਰੀ ਲੋਕ ਨੇ। ਵਪਾਰੀ ਲੋਕ ਜਿਹੜੇ ਨੇ, ਉਹਨਾਂ ਦਾ ਕਿਸੇ ਦੀ ਇੱਜ਼ਤ ਨਾਲ ਜਾਂ ਸਵੈਮਾਨ ਨਾਲ, ਸੈਲਫ ਰਿਸਪੈਕਟ ਨਾਲ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਕਿਹਾ ਕਿ self respect, that is very important, ਸਭ ਤੋਂ ਪਹਿਲੇ ਨੰਬਰ ਤੇ ਹੈ। ਉਹਨਾਂ ਦਾ ਇਸ ਨਾਲ ਕੋਈ ਸੰਬੰਧ ਨਹੀਂ। ਉਹਨਾਂ ਦਾ ਕੰਮ ਹੈ ਮੈਕਸਿਮਾਈਜੇਸ਼ਨ ਆਫ the profit, ਕਿ ਵੱਧ ਤੋਂ ਵੱਧ ਪੈਸਾ ਹੁੰਜਿਆ ਜਾਵੇ, ਪੈਸਾ ਬਣਾਇਆ ਜਾਵੇ। ਉਹ ਉਹਨਾਂ ਦਾ ਕੰਮ ਤਾਂ ਪੈਸੇ ਇਕੱਠੇ ਕਰਨਾ ਹੈ, ਜਿਸ ਕਰਕੇ ਉਹ ਉਸ ਲੜਕੀ ਦੇ ਖਿਲਾਫ ਬੋਲਦੇ ਸੀ। ਔਰ ਸਗੋਂ ਚਾਹੀਦਾ ਤਾਂ ਇਹ ਸੀ ਕਿ ਜਿਹੜਾ ਆਰਗੇਨਾਈਜ਼ਰ ਉਹਨੂੰ ਘਰੋਂ ਲੈ ਕੇ ਆਉਂਦਾ, ਆਪਣੇ ਜ਼ਿੰਮੇਵਾਰੀ ਤੇ ਲੈ ਕੇ ਆਉਂਦਾ, ਉਹ ਉਹਦੀ ਰੱਖਿਆ ਕਰਦੇ ਔਰ ਉਹ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਉਹਨਾਂ ਪ੍ਰਤੀ ਐਕਸ਼ਨ ਲੈਂਦੇ। ਪਰ ਮੈਂ ਉਹ ਬੱਚੀ ਜਿਹੜੀ ਸੀ ਉਹਨੂੰ ਐਪਰੀਸ਼ੀਏਟ ਕਰਦਾ, ਉਹਦੀ ਅਸੀਂ ਪ੍ਰਸ਼ੰਸਾ ਕਰਦੇ ਹਾਂ ਕਿ ਉਸ ਬੱਚੀ ਨੇ ਆਪ ਹੀ ਐਕਸ਼ਨ ਲਿਆ, ਉਹਨੇ ਦਲੇਰੀ ਦਿਖਾਈ ਹੈ। ਔਰ ਅਜਿਹੀ ਗੱਲ ਨਹੀਂ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਬਿਜ਼ਨਸ ਘਟ ਜਾਏਗਾ ਜਾਂ ਇੰਜ ਹੋ ਜਾਏਗਾ, ਉਹਦਾ ਕੰਮ ਬੰਦ ਹੋ ਜਾਏਗਾ। Nothing, nothing of that sort, ਕਿਉਂਕਿ ਲੋਕ ਜਿਹੜੇ ਨੇ ਉਹ ਕਲਾ ਨਾਲ ਜੁੜੇ ਨੇ। ਜਿਹਦੇ ਕੋਲ ਕਲਾ ਵਧੀਆ ਉਹ ਉਹਨਾਂ ਨਾਲ ਲੋਕ ਉਹਦੀ ਮੰਗ ਰਹਿੰਦੇ ਰਹੇਗੀ ਬਾਜ਼ਾਰ ਦੇ ਵਿੱਚ। ਔਰ ਹੁਣ ਵੀ ਉਹ ਲੜਕੀ ਦਾ ਪਰਫਾਰਮ ਕਰ ਰਹੀ ਹੈ। ਉਹ ਜਦੋਂ ਵੀ ਕੋਈ ਲੜਕੀ ਜਦੋਂ ਕੰਟੈਕਟ ਕਰੇਗੀ, ਅਸੀਂ ਖੁਦ ਵੀ ਕੰਟੈਕਟ ਕਰਾਂਗੇ ਉਹਨਾਂ ਜਾਂ ਉਹ ਜੋ ਵੀ ਸਾਡੀ ਮਦਦ ਹੋਏਗੀ, ਵੀ ਸ਼ੈਲ do it, ਅਸੀਂ ਕਰਾਂਗੇ।
ਅਗਲਾ ਸਵਾਲ ਇਹ ਵੀ ਨਿਕਲ ਕੇ ਆਉਂਦਾ ਹੈਗਾ ਕਿ ਲੱਗਦਾ ਤੁਹਾਨੂੰ ਵੀ ਉਸ ਕੁੜੀ ਨੂੰ ਜਿਹੜਾ ਇਨਸਾਫ ਮਿਲ ਜੂਗਾ, ਜਾਂ ਇਹ ਸਰਕਾਰਾਂ ਉਹਨੂੰ ਇਨਸਾਫ ਦੇ ਦੇਣਗੀਆਂ, ਜਾਂ ਪੁਲਿਸ ਪ੍ਰਸ਼ਾਸਨ ਆ ਉਹਦੇ ਨਾਲ ਧੱਕਾ ਨਹੀਂ ਹੋਣ ਦੇਵੇਗੀ?
ਦੇਖੋ ਬੱਚੇ, ਅਸੀਂ ਇੱਕ ਬ੍ਰਾਹਮਣਵਾਦੀ ਸਮਾਜ ਦੇ ਵਿੱਚ, ਪੂੰਜੀਵਾਦੀ ਸਮਾਜ ਵਿੱਚ ਰਹਿ ਰਹੇ ਹਾਂ। ਇਹ ਜਿਹੜੇ ਸਿਸਟਮਸ ਨੇ, ਇਹਨਾਂ ਦੇ ਵਿੱਚ ਜਿਵੇਂ ਪਹਿਲਾਂ ਦੱਸਿਆ, ਗਰੀਬ ਜੋ ਕਿਰਤੀ ਵਰਗ ਹੈ, ਉਹਦੀ ਇੱਜ਼ਤ ਨੂੰ ਉਹ ਕੱਖ ਨਹੀਂ ਸਮਝਦੇ, ਉਹਨਾਂ ਤੋਂ ਮਨੁੱਖ ਹੀ ਨਹੀਂ ਸਮਝਦੇ, ਬੰਦੇ ਹੀ ਨਹੀਂ ਸਮਝਦੇ। ਤੋ ਅਜਿਹੇ ਸਿਸਟਮ ਦੇ ਵਿੱਚ ਇਨਸਾਫ ਤਾਂ ਹੀ ਮਿਲ ਸਕਦਾ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਉਸ ਲੜਕੀ ਨਾਲ ਖੜਾਂਗੇ, ਉਹ ਕਿਰਤੀ ਜਮਾਤ ਦੀ ਆਵਾਜ਼ ਉਠਾਵਾਂਗੇ, ਲੋਕਾਂ ਦੀ ਆਵਾਜ਼ ਉਠਾਵਾਂਗੇ। ਉਹ ਜਦੋਂ ਆਵਾਜ਼ ਤਕੜੀ ਹੋਏਗੀ, ਇਹ ਜਿਹੜੀ ਝੂਠੀ ਮੁੱਠੀ ਦੀ ਸਰਕਾਰ ਹੈ ਇਹ ਤਾਂ ਮਿੰਟ 'ਚ ਸਿੱਧੀ ਹੋ ਜਾਏਗੀ। ਪਰ ਉਹਦੇ ਲਈ ਸਾਡੀ ਜਥੇਬੰਦੀ ਉਹਦੇ ਨਾਲ ਜੁੜੇਗੀ, ਉਹਦੀ ਆਵਾਜ਼ ਉਠਾਏਗੀ। ਦੇਖੋ, ਪਹਿਲਾਂ ਕਦੀ ਮਜਬੂਰੀਆਂ ਸੀ, ਜਦੋਂ ਬ੍ਰਾਹਮਣਵਾਦੀ ਸਿਸਟਮ ਸੀ ਤਾਂ ਉਦੋਂ ਸਰਕਾਰ ਨੇ ਹੁਕਮ ਕੱਢਿਆ ਹੁੰਦਾ ਸੀ ਕਿ ਇਹਦੇ ਵਿੱਚ ਸਾਡੇ ਸਮਾਜ ਦੀਆਂ, ਮੂਲ ਨਿਵਾਸੀ ਸਮਾਜ ਦੀਆਂ ਔਰਤਾਂ ਹੀ, ਉਹਨਾਂ ਤੋਂ ਧੱਕੇ ਤੋਂ ਗਾਉਣ ਵਜਾਉਣ ਦਾ ਕੰਮ ਕੀਤਾ ਜਾਂਦਾ ਸੀ। ਪਰੰਤੂ ਹੁਣ ਅਸੀਂ ਆਜ਼ਾਦ ਹਾਂ, ਬਾਬਾ ਸਾਹਿਬ ਦਾ ਸੰਵਿਧਾਨ ਲਾਗੂ ਹੈ, ਤਾਂ ਹੁਣ ਸਾਨੂੰ ਇਨਸਾਫ ਮਿਲੇਗਾ। I hope so, ਮੈਨੂੰ ਪੂਰੀ ਉਮੀਦ ਹੈ, ਆਸਾ ਦੀ ਕਿਰਨ ਹੈ ਵੀ we shall get the justice. ਪਰ ਜੇ ਨਹੀਂ ਮਿਲੇਗਾ, ਅਸੀਂ ਉਹਦੇ ਲਈ ਫਾਈਟ ਕਰਾਂਗੇ, ਲੜਾਂਗੇ। ਇਸ ਕੌਮ ਦਾ ਇਤਿਹਾਸ ਨਹੀਂ ਹੁੰਦਾ, ਉਹ ਕੌਮ ਜਲਦੀ ਗੁਲਾਮ ਬਣ ਜਾਂਦੀ ਹੈ।
ਅੱਛਾ ਜੀ ਪ੍ਰੋਫੈਸਰ ਸਾਹਿਬ, ਜਿਹੜੀ ਆਪਣੀ ਨੌਜਵਾਨ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ ਜਿਹੜੀ, ਉਹ ਜਿਹੜੇ ਆਪਣੇ ਰਹਿਬਰ ਨੇ ਉਹਨਾਂ ਦੀ ਰਿਸਪੈਕਟ ਕਿਉਂ ਨਹੀਂ ਕਰਦੀ, ਕਿਉਂ ਆਪਣੇ ਆਪ ਨੂੰ ਉਹਨਾਂ ਤੋਂ ਜਿਹੜਾ ਲੁਕੋ ਰਹੀ ਹੈਗੀ, ਜਦੋਂ ਕਿ ਉਹਨਾਂ ਨੇ ਜਿਹੜੀਆਂ ਹੱਕ ਨੇ ਜਿਹੜੇ ਉਹਨਾਂ ਨੂੰ ਮਿਲਦੇ ਨੇ ਸਾਡੇ ਰਹਿਬਰਾਂ ਦੇ ਨਾਂ ਤੇ, ਫਿਰ ਉਹਨਾਂ ਨੂੰ ਆਪਣੀ ਕਾਸਟ ਵੀ ਬਹੁਤ ਛੇਤੀ ਉਹ ਜਿਹੜਾ ਲੁਕਾਉਂਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਨੌਜਵਾਨ ਪੀੜ੍ਹੀ ਬਾਰੇ?
ਹਾਂਜੀ, ਹਾਂ, ਦੇਖੋ, ਜਿਹੜੀ ਕਿਸੇ ਵੀ ਸਮਾਜ ਦੀ ਨੌਜਵਾਨ ਪੀੜ੍ਹੀ ਹੈ, ਇਹ ਉਹਦਾ ਭਵਿੱਖ ਹੁੰਦਾ ਆਉਣ ਵਾਲੇ ਸਮੇਂ ਦਾ, ਉਸ ਕੌਮ ਦਾ, ਉਸ ਸਮਾਜ ਦਾ। ਤੇ ਅੱਜ ਦੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਜਿਹੜੀ ਕਿ ਬੜੀ ਚੁਸਤ ਹੈ, ਅਗਵਾਈ ਦੇਣ ਵਾਲੀ ਹੈ ਔਰ ਸਮਾਜ ਨੂੰ ਅੱਗੇ ਲਿਜਾ ਸਕਦੀ ਹੈ, ਉਹਦਾ ਕਸੂਰ ਨਹੀਂ ਇਹਦੇ ਵਿੱਚ। ਇਹਦਾ ਇਹਦੇ ਵਿੱਚ ਜਿਹੜਾ ਕਸੂਰ ਹੈ, ਉਹ ਜਿਹੜੇ ਸਾਡੇ ਪੜ੍ਹੇ ਲਿਖੇ ਲੋਕ ਸਨ, ਜਿਵੇਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਕਿਹਾ ਕਿ ਸਾਨੂੰ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ। ਜਿਹੜੇ ਸਾਡੇ ਸਮਾਜ ਦੇ ਲੋਕ ਡੇਢ ਪਰਸੈਂਟ ਜ਼ਿਆਦਾ ਨਹੀਂ ਪੜ੍ਹੇ, ਡੇਢ ਜਾਂ ਦੋ ਪਰਸੈਂਟ ਲੋਕੀ ਪੜ੍ਹਦੇ ਨੇ, ਬਾਕੀ ਸਾਰੇ ਜਾਣੇ ਅਨਪੜ੍ਹ ਨੇ ਜ਼ਿਆਦਾਤਰ। ਉਹ ਲੋਕ ਪੜ੍ਹਨ ਤੋਂ ਬਾਅਦ ਚੰਗੀਆਂ ਨੌਕਰੀਆਂ ਲੈ ਲੈਂਦੇ ਨੇ, ਕੋਠੀਆਂ ਬਣਾ ਲੈਂਦੇ ਨੇ, ਆਪਣੇ ਘਰ ਵਾਲੀਆਂ ਨੂੰ ਤੇ ਆਪਣੇ ਬੱਚਿਆਂ ਨੂੰ ਹੀ ਦੇਖਦੇ ਰਹਿੰਦੇ ਨੇ ਔਰ ਆਪਣੀ ਰਸੋਈ ਦੇ ਭਾਂਡੇ ਹੀ ਗਿਣਦੇ ਰਹਿੰਦੇ ਨੇ। ਤੋ ਉਹ ਲੋਕ ਜਿਹੜੇ ਨੇ ਸਮਾਜ ਨਾਲੋਂ ਟੁੱਟ ਜਾਂਦੇ ਨੇ। ਤੋ ਜਦੋਂ ਕਿ ਉਹਨਾਂ ਨੂੰ ਸਮਾਜ ਵਿੱਚ ਜਾਣਾ ਚਾਹੀਦਾ, ਔਰ ਬਾਬਾ ਸਾਹਿਬ ਦਾ ਜਿਹੜਾ ਸਿਧਾਂਤ ਹੈ pay back to the society, ਕਿ ਜਿਹੜੇ ਸਮਾਜ ਚੋਂ ਪੈਦਾ ਹੋਏ, ਜਿਨ੍ਹਾਂ ਨੇ ਉਹਨਾਂ ਨੂੰ ਸਾਰਾ ਕੁਝ ਦਿੱਤਾ, ਚੰਗੀਆਂ ਕੋਠੀਆਂ, ਕਾਰਾਂ, ਇੱਜ਼ਤ, ਨੌਕਰੀਆਂ, ਉਹਨਾਂ ਦਾ ਕਰਜ਼ਾ ਲਾਹੁਣ, ਸਮਾਜ ਦਾ ਕਰਜ਼ਾ ਉਹਨਾਂ ਦੇ ਸਿਰ ਤੇ ਹੈ, ਜਿਹਨੂੰ ਬਾਬਾ ਸਾਹਿਬ ਨੇ pay back to the society ਅੰਗਰੇਜ਼ੀ 'ਚ ਕਿਹਾ। ਉਹਨਾਂ ਨੇ pay back to the society ਨਹੀਂ ਕੀਤਾ, ਜਿਸ ਕਰਕੇ ਅਸੀਂ ਆਪਣੇ ਮਹਾਂਪੁਰਸ਼ਾਂ ਦਾ ਜਿਹੜਾ ਸੁਨੇਹਾ ਹੈ ਅਗਲੀ ਪੀੜ੍ਹੀ ਤੱਕ ਨਹੀਂ ਲਿਜਾ ਸਕੇ। ਇਹ ਇੱਕ ਬਹੁਤ ਵੱਡਾ ਪਾੜਾ ਪੈ ਗਿਆ। ਇਹ ਸਭ ਤੋਂ ਸੀਰੀਅਸ ਪਾੜਾ ਹੈ ਸਾਡੇ ਕੌਮ ਦੇ ਲਈ। ਜੇਕਰ ਅੱਜ ਵੀ ਸਾਡੇ ਪੜ੍ਹੇ ਲਿਖੇ ਲੋਕ, ਸਾਡੇ ਮਹਾਂਪੁਰਸ਼ ਜਿਵੇਂ ਮਹਾਤਮਾ ਜੋਤੀਬਾ ਫੂਲੇ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਸਾਵਿਤਰੀ ਬਾਈ ਫੂਲੇ, ਔਰ ਹੋਰ ਬੁੱਧ, ਅ, ਮਹਾਰਾਜ ਬੁੱਧ, ਔਰ there are so many people, so many, Kabir ji ਨੇ, ਤੋ ਇਹਨਾਂ ਸਾਰੇ ਰਵਿਦਾਸ ਮਹਾਰਾਜ ਜੀ ਨੇ, ਇਹਨਾਂ ਦੀਆਂ ਜੇ ਸਿੱਖਿਆਵਾਂ ਨੂੰ ਅਸੀਂ ਅੱਗੇ ਤੱਕ ਨਾ ਲੈ ਕੇ ਗਏ, ਅਗਲੀਆਂ ਪੀੜ੍ਹੀਆਂ ਤੱਕ, ਤਾਂ ਸਾਡਾ ਜਿਹੜਾ ਇਹ ਸੱਭਿਆਚਾਰ ਹੈ, ਜਿਹੜਾ ਸਾਡਾ ਵਿਰਸਾ ਹੈ, ਇਹ ਖਤਮ ਹੋ ਜਾਏਗਾ ਔਰ ਆਉਣ ਵਾਲੀ ਪੀੜ੍ਹੀਆਂ ਨੂੰ ਇਤਿਹਾਸ ਦਾ ਪਤਾ ਹੀ ਨਹੀਂ ਰਹੇਗਾ। ਔਰ ਜਿਸ ਇਸ ਕਰਕੇ ਬੜਾ ਇੰਪੋਰਟੈਂਟ ਹੈ ਅਸੀਂ ਗੁਲਾਮ ਨਾ ਬਣੀਏ। ਸਾਨੂੰ ਜਿਹੜੇ ਵੀ ਪੜ੍ਹੇ ਲਿਖੇ ਲੋਕ ਆ, ਪਿੰਡਾਂ ਵਿੱਚ ਜਾਣਾ ਚਾਹੀਦਾ, ਸ਼ਹਿਰਾਂ ਵਿੱਚ ਜਾਣਾ ਚਾਹੀਦਾ, ਜਿਵੇਂ ਬਾਕੀ ਕੌਮਾਂ ਜਾ ਰਹੀਆਂ ਨੇ ਸਾਨੂੰ ਵੀ ਜਾਣਾ ਚਾਹੀਦਾ। ਕੋਈ ਥੋੜ੍ਹੀ ਸਭ ਤੋਂ ਇਹ ਇੰਪੋਰਟੈਂਟ ਮਾਮਲਾ ਹੈ। ਸਾਨੂੰ ਮਹਾਂਪੁਰਸ਼ਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਨੇ, ਮੇਲੇ ਲਾਉਣੇ ਚਾਹੀਦੇ ਨੇ, ਕਿਤਾਬਾਂ ਲਿਖਣੀਆਂ ਚਾਹੀਦੀਆਂ ਨੇ, ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ, ਉਹਨਾਂ 'ਚ ਚਰਚਾ ਜ਼ਰੂਰ ਹੋਵੇ। ਉਹਦੇ ਵਿੱਚ ਜਿਹੜਾ ਕਸੂਰ ਹੈ ਸਾਡੇ ਬੱਚਿਆਂ ਦਾ ਨਹੀਂ, ਉਹ ਇਹ ਨੌਜਵਾਨੀ ਦਾ ਨਹੀਂ, ਇਹ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਮਾਜ ਨਾਲ, ਪੜ੍ਹੇ ਲਿਖੇ ਲੋਕਾਂ ਨੇ ਗੱਦਾਰੀ ਕੀਤੀ ਹੈ। ਤੋਂ ਗੱਦਾਰੀ ਨਹੀਂ ਕਰਨੀ ਚਾਹੀਦੀ। ਸਾਨੂੰ ਸੰਗਠਨ ਬਣਾ ਕੇ, ਐਨ ਜੀ ਓ ਬਣਾ ਕੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਸਾਡੀਆਂ ਜਿਹੜੀਆਂ ਬਸਤੀਆਂ ਨੇ ਉਹਨਾਂ 'ਚ ਜਾਣਾ ਚਾਹੀਦਾ।
Thank you ਜੀ ਪ੍ਰੋਫੈਸਰ ਸਾਹਿਬ, ਤੁਹਾਡਾ ਧੰਨਵਾਦ। ਤੁਹਾਨੇ ਬਹੁਤ ਵਧੀਆ ਜਿਹੜੇ ਗੱਲਾਂ ਦੇ ਉੱਤੇ ਚਰਚਾ ਤੇ ਵਿਚਾਰ ਕੀਤੀ ਆ। ਦਰਸ਼ਕੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸ਼ਖਸੀਅਤ ਨਾਲ ਆਪਾਂ ਕਰਾਂਗੇ ਗੱਲਬਾਤ। ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ ਕੋਟ।